ਕਿਸਾਨ ਲੀਡਰ ਹੈ, ਮੈਂ ਉਹਨਾਂ ਨੂੰ ਕਹਾਂਗਾ ਮੰਦਬੁੱਧੀ ਕਿਸਾਨ ਲੀਡਰ, ਜਿਹੜੇ ਇਹ ਕਹਿੰਦੇ ਨੇ ਕਿਸਾਨਾਂ ਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ। ਇਹ ਜਿਹੜੇ ਮੰਦਬੁੱਧੀ ਨੇਤਾ ਨੇ, ਇਹਨਾਂ ਮੰਦਬੁੱਧੀਆਂ ਨੇ ਹੀ ਕਿਸਾਨਾਂ ਦਾ ਸਤਿਆਨਾਸ਼ ਕਰਕੇ ਰੱਖਤਾ।
ਪਿਹੋਵੇ ਤੋਂ ਲੜਨ ਦਾ ਕੀ ਕਾਰਨ ਆ? ਤੁਸੀਂ ਸ਼ਾਹਬਾਦ ਚੜੂਨੀ ਪਿੰਡ ਦੇ ਰਹਿਣ ਵਾਲੇ ਹੋ, ਪਿਹੋਵੇ ਤੋਂ ਸੀਟ ਲੜਨ
ਨਹੀਂ, ਸ਼ਾਹਬਾਦ ਤੇ ਰਿਜ਼ਰਵ ਸੀਟ ਹੈ ਤੇ ਪਿਹੋਵਾ ਜਿਹੜਾ ਹੈ ਉਹ ਸਾਡੇ ਨੇੜੇ ਦੀ ਸੀਟ ਪਿਹੋਵਾ ਹੀ ਪੈਂਦੀ ਹੈ ਤੇ ਪਿਹੋਵੇ ਦੇ ਵਿੱਚ ਅਸੀਂ ਕੰਮ ਵੀ ਬੜੇ ਕੀਤੇ ਨੇ। ਹੁਣ ਵੀ ਕਾਂਗਰਸ ਵਾਲੇ ਕਹਿੰਦੇ ਨੇ ਜੀ ਬੀਜੇਪੀ ਦੀ ਵੋਟ ਕੱਟਣਗੇ।
ਬਿਲਕੁਲ, ਜੇ ਤੁਸੀਂ ਇਕੱਲੇ ਹੀ ਮਤਲਬ ਚੋਣ ਲੜੋਗੇ ਤਾਂ ਲੱਗਦਾ ਨਹੀਂ ਫਿਰ ਬੀਜੇਪੀ ਨੂੰ ਹੀ ਸਮਰਥਨ ਮਿਲੇਗਾ?
ਮੈਂ ਕਹਿੰਦਾ ਫਿਰ ਜੇ ਇੰਨਾ ਕਾਂਗਰਸ ਨੂੰ ਫਿਕਰ ਹੈ, ਇੰਨਾ ਕਾਂਗਰਸ ਦੇ ਜਿਹੜੇ ਦਲਾਲ ਨੇ ਜੇ ਉਹਨਾਂ ਨੂੰ ਫਿਕਰ ਹੈ, ਫਿਰ ਉਹ ਸਮਝੌਤਾ ਕਰ ਲੈਣ ਕਾਂਗਰਸ ਸਾਡੇ ਨਾਲ। ਇਹਨਾਂ ਦਾ ਜਿਹੜਾ ਲੀਡਰ ਹੈ ਨਾ ਹੁੱਡਾ, ਉਹ ਇਹਨਾਂ ਕਾਂਗਰਸ ਵਾਲਾ ਤੇ ਬੇੜਾ ਗਰਕ ਕਰਕੇ ਛੱਡੇਗਾ। ਤੇ ਸ਼ਾਇਦ ਚੌਟਾਲਾ ਤੇ ਜਿਹੜਾ ਉਹ ਬੀਐਸਪੀ ਇਕੱਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਇੱਕ ਦੋ ਦਿਨ ਚ ਸ਼ੁਰੂ ਹੋ ਜਾਏਗੀ ਸਾਡੀ, ਤੇ ਹੋ ਸਕਦਾ ਉਹਨਾਂ ਦੇ ਨਾਲ ਸਮਝੌਤਾ ਹੋ ਜਾਏ। ਸਮਝੌਤਾ ਹੋ ਜਾਏ ਫਿਰ ਤੇ ਸੀਟਾਂ ਬੰਟਵਾਰੇ ਆਉਣੀਆਂ। ਐਮਐਸਪੀ ਦਾ ਸਾਡੇ ਮੈਨੀਫੈਸਟੋ ਦੇ ਵਿੱਚ ਹੈ ਸੀ ਕਿ ਅਸੀਂ ਟੋਟਲ ਫਸਲਾਂ ਜਿਹੜੀ ਹੈ ਹਰਿਆਣਾ ਸਰਕਾਰ ਆਪਣੇ ਲੈਵਲ ਤੇ ਖਰੀਦੇਗੀ, ਕਿ ਸਰਕਾਰ ਸੈਂਟਰ ਖਰੀਦੇ ਨਾ ਖਰੀਦੇ। ਸਾਡਾ ਰਾਜਨੀਤੀ ਦੇ ਵਿੱਚ ਪੈਰ ਰੱਖਦਿਆਂ ਹੀ ਹਰਿਆਣਾ ਸਰਕਾਰ ਤੇ ਅਸਰ ਪਿਆ ਕਿ ਹਰਿਆਣਾ ਸਰਕਾਰ ਨੇ ਪਹਿਲਾਂ ਹੀ ਅਨਾਉਂਸ ਕਰਤਾ। ਇਹ ਭਾਵੇਂ ਕਾਂਗਰਸ ਤੇ ਭਾਵੇਂ ਬੀਜੇਪੀ ਹੈ, ਦੋਵਾਂ ਨੂੰ ਇੱਕ ਡਰ ਹੈ ਵੀ ਜੇ ਇਹ ਰਾਜਨੀਤੀ ਦੇ ਵਿੱਚ ਆ ਗਏ ਤੇ ਇਹ ਰਾਜਨੀਤੀ ਦੇ ਮਾਇਨੇ ਬਦਲ ਦੇਗਾ। ਕੀ ਆਪਾਂ ਕਿਸਾਨਾਂ ਦਾ ਫਾਇਦਾ ਕਰਵਾ ਪਾਏ? ਕੀ ਆਪਾਂ ਮਜ਼ਦੂਰਾਂ ਵਾਸਤੇ ਕੁਝ ਕਰਵਾ ਪਾਏ? ਪਿਛਲੇ ਆਪਾਂ ਇਤਿਹਾਸ ਚੱਕ ਕੇ ਦੇਖੀਏ, ਜੇ ਕਿਸੇ ਨੇ ਕਰਾਇਆ ਹੈ, ਸਰ ਛੋਟੂ ਰਾਮ ਲੈ ਲਿਓ, ਚੌਧਰੀ ਚਰਨ ਸਿੰਘ ਲੈ ਲਿਓ, ਦੇਵੀ ਲਾਲ ਲੈ ਲਿਓ ਜਾਂ ਅੰਬੇਡਕਰ ਸਾਹਿਬ ਲੈ ਲਿਓ, ਰਾਜਨੀਤੀ ਦੇ ਵਿੱਚ ਆ ਕੇ ਬਦਲਾਅ ਹੋਏ ਨੇ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਰਜੀਤ ਕੌਰ। ਹਰਿਆਣਾ ਦੇ ਵਿਧਾਨ ਸਭਾ ਚੋਣਾਂ ਦੀ ਜੇ ਗੱਲ ਕਰੀਏ ਤਾਂ ਹਰ ਕੋਈ ਆਪਣੀ ਪਾਰਟੀ ਨੂੰ ਲੈ ਕੇ ਸਰਗਰਮ ਹੈ। ਅਸੀਂ ਗੁਰਨਾਮ ਸਿੰਘ ਚੜੂਨੀ ਜੀ ਕੋਲ ਪਹੁੰਚੇ ਹੋਏ ਹਾਂ। ਦੋ ਹਜ਼ਾਰ ਇੱਕੀ ਦੇ ਵਿੱਚ ਵੀ ਗੁਰਨਾਮ ਸਿੰਘ ਚੜੂਨੀ ਜਦੋਂ ਕਿਸਾਨੀ ਅੰਦੋਲਨ ਜਿੱਤਦੇ ਨੇ ਤਾਂ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਤੇ ਲੜਨ ਦੇ ਲਈ, ਕਿਉਂਕਿ ਉਹਨਾਂ ਦਾ ਪਹਿਲਾਂ ਹੀ ਇਹ ਨਾਰਾ ਰਿਹਾ ਹੈ ਕਿ ਕਿਸਾਨਾਂ ਨੂੰ ਵੀ ਰਾਜਨੀਤੀ ਕਰਨੀ ਚਾਹੀਦੀ ਆ। ਅੱਜ ਖੁਦ ਪਿਹੋਵਾ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਗੱਲਬਾਤ ਵੀ ਕਰਾਂਗੇ। ਸਵਾਗਤ ਕਰਦੇ ਆ ਗੁਰਨਾਮ ਸਿੰਘ ਚੜੂਨੀ ਦਾ ਤੇ ਸਾਰੇ ਹੀ ਸਵਾਲਾਂ ਦੇ ਤੇ ਚਾਨਣਾ ਪਾਵਾਂਗੇ ਜੋ ਲੋਕਾਂ ਦੇ ਸਵਾਲ ਨੇ ਕਿ ਪਿਹੋਵਾ ਤੋਂ ਲੜਨ ਦਾ ਕੀ ਕਾਰਨ ਹੈ, ਕਿਉਂ ਰਾਜਨੀਤੀ ਵਿੱਚ ਗੁਰਨਾਮ ਸਿੰਘ ਚੜੂਨੀ ਜੀ ਕਦਮ ਰੱਖ ਰਹੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਗੁਰਨਾਮ ਸਿੰਘ ਚੜੂਨੀ ਜੀ, ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ ਆ ਕਿ ਰਾਜਨੀਤੀ ਦੇ ਲਈ ਹੁਣ ਤੁਸੀਂ ਮੈਦਾਨ ਦੇ ਵਿੱਚ ਉਤਰੇ ਹੋ, ਕਿਉਂ?
ਦੇਖੋ, ਅਸੀਂ ਬੱਤੀ ਸਾਲ ਤੋਂ ਕਿਸਾਨ ਯੂਨੀਅਨ ਦੇ ਵਿੱਚ ਕੰਮ ਕਰ ਰਹੇ ਹਾਂ।
ਜੀ।
ਜੇਲ੍ਹ 'ਚ ਚਾਲੀ ਵਾਰੀ ਗਏ ਕਿ ਪੰਜਾਹ ਵਾਰੀ ਗਏ, ਕੋਈ ਯਾਦ ਨਹੀਂ ਹੈ। ਕੋਈ ਸਾਲ ਇਹੋ ਜਿਹਾ ਨਹੀਂ ਲੰਘਦਾ ਜਦੋਂ ਇੱਕ ਅੱਧਾ ਚੱਕਰ ਨਹੀਂ ਲੱਗ ਜਾਂਦਾ। ਕਿੰਨੇ ਮੁਕੱਦਮੇ ਬਣੇ, ਕਿੰਨੇ ਵਾਰੀ ਲਾਠੀ ਚਾਰਜ ਹੋਏ, ਕਿੰਨੇ ਵਾਰੀ ਟਕਰਾਅ ਸਰਕਾਰਾਂ ਦੇ ਨਾਲ ਹੋਏ, ਕਿੰਨੇ ਵਾਰੀ ਦੁਸ਼ਮਣੀਆਂ ਸਰਕਾਰਾਂ ਦੇ ਨਾਲ, ਅਧਿਕਾਰੀਆਂ ਦੇ ਨਾਲ ਲੱਗੀਆਂ, ਪਰ ਕੱਢਿਆ ਕੀ?
ਕੀ ਆਪਾਂ ਕਿਸਾਨਾਂ ਦਾ ਫਾਇਦਾ ਕਰਵਾ ਪਾਏ? ਕੀ ਆਪਾਂ ਮਜ਼ਦੂਰਾਂ ਵਾਸਤੇ ਕੁਝ ਕਰਵਾ ਪਾਏ? ਅੱਜ ਅਮੀਰ ਹੋਰ ਅਮੀਰ ਹੋ ਰਿਹਾ, ਗਰੀਬ ਹੋਰ ਗਰੀਬ ਹੋ ਰਿਹਾ। ਸਾਡੇ ਇੰਨਾ ਲੜਨ ਤੋਂ ਬਾਵਜੂਦ, ਸਾਡੇ ਤੋਂ ਪਹਿਲਾਂ ਤੋਂ ਦੇ ਵੀ ਲੋਕ ਲੜ ਰਹੇ ਨੇ, ਬਹੁਤ ਬੜੇ ਬੜੇ ਅੰਦੋਲਨ ਦੇਸ਼ ਦੇ ਵਿੱਚ ਹੋ ਚੁੱਕੇ ਨੇ, ਪਰ ਰਿਜ਼ਲਟ ਸਾਹਮਣੇ ਕੀ ਹੈ? ਰਿਜ਼ਲਟ ਇਹ ਹੈ ਕਿ ਪੂੰਜੀਪਤੀਆਂ ਦੇ ਹੱਥ ਦੇ ਵਿੱਚ ਸਾਰਾ ਕਾਰੋਬਾਰ ਚਲਾ ਗਿਆ। ਅੱਜ ਅਮੀਰ ਹੋਰ ਅਮੀਰ ਹੋ ਰਿਹਾ, ਗਰੀਬ ਹੋਰ ਗਰੀਬ ਹੋ ਰਿਹਾ। ਅੱਜ ਨੌ ਬੰਦਿਆਂ ਕੋਲ ਪੰਜਾਹ ਕਰੋੜ ਲੋਕਾਂ ਦੇ ਬਰਾਬਰ ਪ੍ਰਾਪਰਟੀ ਹੋ ਗਈ। ਅੱਜ ਜੇ ਤੁਸੀਂ ਬੇਰੁਜ਼ਗਾਰੀ ਦਾ ਹਾਲ ਦੇਖੋ, ਹਰਿਆਣਾ ਪੰਜਾਬ ਦੇ ਵਿੱਚ ਤੇ ਕੋਈ ਰਹਿਣਾ ਨਹੀਂ ਚਾਹੁੰਦਾ, ਅਗਲੀ ਪੀੜ੍ਹੀ ਛੱਡ ਕੇ ਬਾਹਰ ਨੂੰ ਜਾ ਰਹੇ ਨੇ, ਜਿਹਨੂੰ ਸੋਨੇ ਦੀ ਚਿੜੀ ਆਪਾਂ ਕਹਿੰਦੇ ਸੀ। ਕੀ ਕਰਾ ਲਿਆ ਆਪਾਂ ਅੰਦੋਲਨ ਤੋਂ? ਬੰਦੇ ਕਿੰਨੇ ਮਰ ਗਏ? ਸਾਢੇ ਸੱਤ ਸੌ ਤਾਂ ਹੁਣ ਪਿਛਲੇ ਅੰਦੋਲਨ 'ਚ ਮਰ ਗਏ, ਉਦੋਂ ਪਹਿਲਾਂ ਬੱਤੀ ਬੰਦੇ ਹਰਿਆਣਾ ਦੇ ਅੰਦੋਲਨਾਂ 'ਚ ਮਰ ਚੁੱਕੇ ਨੇ। ਤੇ ਆਹ ਸਾਰਾ ਕੁਝ ਇੰਨੇ ਕੜੇ ਅੰਦੋਲਨ ਲੜਨ ਤੋਂ ਬਾਅਦ ਵੀ ਜਦੋਂ ਆਪਾਂ ਕਿਸਾਨਾਂ ਬਾਰੇ, ਮਜ਼ਦੂਰਾਂ ਬਾਰੇ ਉਹਨਾਂ ਦੇ ਹੱਕ ਨਹੀਂ ਦਵਾ ਸਕੇ, ਤੇ ਫਿਰ ਜਿਹੜਾ ਹੈ ਆਪਣੇ ਕੋਲ ਕੋਈ ਚਾਰਾ ਨਹੀਂ ਬਚਦਾ ਦੂਜਾ, ਕਿਉਂਕਿ ਆਹ ਜਿਹੜੀ ਦੇਸ਼ ਦੀ ਹਾਲਤ ਕੀਤੀ ਹੈ, ਅੱਜ ਸਾਰਾ ਦੇਸ਼ ਸੇਲ ਤੇ ਲਾਤਾ। ਅੱਜ ਜਿਹੜੇ ਮੈਂ ਤੁਹਾਨੂੰ ਅੰਕੜੇ ਦੇ ਰਿਹਾ ਵਾਂ ਕਿ ਵੀ ਪੰਦਰਾਂ ਲੱਖ ਕਰੋੜ ਪੂੰਜੀਪਤੀਆਂ ਦਾ ਮਾਫ ਕਰਤਾ ਹੈ, ਕਿਸਾਨ ਆ ਸੁਸਾਈਡ ਕਰ ਰਿਹਾ ਕਰਜ਼ੇ ਦੇ ਵਿੱਚ, ਬੇਰੁਜ਼ਗਾਰ ਸੁਸਾਈਡ ਕਰ ਰਿਹਾ, ਮਜ਼ਦੂਰ ਸੁਸਾਈਡ ਕਰ ਰਿਹਾ, ਰੇਹੜੀ ਫੜੀ ਵਾਲਿਆਂ ਦਾ ਕੰਮ, ਦੁਕਾਨਾਂ ਵਾਲਿਆਂ ਦਾ ਸਭ ਕਾਰੋਬਾਰ ਠੱਪ ਹੋ ਗਿਆ ਹੈ। ਉਸ ਦੌਰਾਨ ਉਹਨਾਂ ਦਾ ਪੰਦਰਾਂ ਲੱਖ ਕਰੋੜ ਮਾਫ ਕਰਤਾ, ਪੂਰੇ ਦੇਸ਼ ਦੀ ਜਨਤਾ ਵਾਸਤੇ ਕੁਝ ਨਹੀਂ ਹੈ। ਅੱਜ ਜੇ ਤੁਸੀਂ ਕਿਸਾਨਾਂ ਦੀ ਹਾਲਤ ਦੇਖੋ, ਉੱਨੀ ਸੌ ਸੱਤਰ ਦੇ ਵਿੱਚ ਜਿਹੜਾ ਹੈ ਉਹ ਢਾਈ ਕੁਇੰਟਲ ਕਣਕ ਦਾ ਇੱਕ ਤੋਲਾ ਸੋਨਾ ਸੀ, ਅੱਜ ਤੀਹ ਕੁਇੰਟਲ ਕਣਕ ਦਾ ਇੱਕ ਤੋਲਾ ਸੋਨਾ ਹੈ। ਜਦੋਂ ਆਪਾਂ ਕੋਈ ਸੁਧਾਰ ਕਰਵਾ ਹੀ ਨਹੀਂ ਪਾਏ, ਤੇ ਫਿਰ ਇਹਦਾ ਮਤਲਬ ਸਾਨੂੰ ਸੋਚਣਾ ਚਾਹੀਦਾ ਵੀ ਜਿਹੜੇ ਰਸਤੇ ਨੂੰ ਆਪਾਂ ਚੱਲ ਰਹੇ ਹਾਂ, ਜੇ ਉਸ ਰਸਤੇ ਨੂੰ ਮੰਜ਼ਿਲ ਤੇ ਨਹੀਂ ਪਹੁੰਚਦੇ ਤੇ ਫਿਰ ਰਸਤਾ ਬਦਲਣਾ ਚਾਹੀਦਾ ਹੈ।
ਇਹਨਾਂ ਮੁੱਦਿਆਂ ਨੂੰ ਲੈ ਕੇ ਹੀ ਰਾਜਨੀਤੀ ਦੇ ਵਿੱਚ ਉਤਰੇ?
ਇਹਨਾਂ ਮੁੱਦਿਆਂ ਨੂੰ ਲੈ ਕੇ ਹੀ ਉਤਰੇ ਹਾਂ। ਤੇ ਇਹਨਾਂ ਇਹ ਇਹ ਜਿਹੜੇ ਮੁੱਦੇ ਨੇ, ਇਹ ਰਾਜਨੀ ਪਾਣੀ ਦੀ ਮਾਰੀ ਖੇਤੀ ਪਾਣੀ ਨਾਲ ਹੀ ਹਰੀ ਹੋਏਗੀ। ਰਾਜਨੀਤੀ ਨੇ ਦੇਸ਼ ਨੂੰ ਮਾਰਿਆ, ਰਾਜਨੀਤੀ ਹੀ ਦੇਸ਼ ਨੂੰ ਬਚਾਏਗੀ। ਪਿਛਲੇ ਆਪਾਂ ਇਤਿਹਾਸ ਚੱਕ ਕੇ ਦੇਖੀਏ, ਜੇ ਕਿਸੇ ਨੇ ਕਰਾਇਆ ਹੈ, ਸਰ ਛੋਟੂ ਰਾਮ ਲੈ ਲਓ, ਚੌਧਰੀ ਚਰਨ ਸਿੰਘ ਲੈ ਲਓ, ਦੇਵੀ ਲਾਲ ਲੈ ਲਓ ਜਾਂ ਅੰਬੇਡਕਰ ਸਾਹਿਬ ਲੈ ਲਓ, ਰਾਜਨੀਤੀ ਦੇ ਵਿੱਚ ਆ ਕੇ ਬਦਲਾਅ ਹੋਏ ਨੇ। ਰਾਜਨੀਤੀ ਤੋਂ ਕਿਨਾਰੇ ਰਿਹਾ ਕੋਈ ਬਦਲਾਅ ਨਹੀਂ ਹੋਏ।
ਗੁਰਨਾਮ ਸਿੰਘ ਚੜੂਨੀ ਇੱਕ ਕਿਸਾਨ ਲੀਡਰ ਦੇ ਵਜੋਂ ਜਿਹੜਾ ਵਿਚਰਦੇ ਸੀ, ਕਿਸਾਨ ਨੇਤਾ ਦੇ ਵਜੋਂ ਦੇਖਿਆ ਜਾ ਰਿਹਾ ਸੀ, ਤਾਂ ਕੀ ਹੁਣ ਲੋਕ ਕਿਵੇਂ ਦੇਖਣਗੇ ਜਦੋਂ ਇੱਕ ਗੁਰਨਾਮ ਸਿੰਘ ਚੜੂਨੀ ਕਿਸਾਨ ਨੇਤਾ ਤੋਂ ਰਾਜਨੇਤਾ ਦੇ ਵਿੱਚ ਦੇਖਿਆ ਜਾਏ?
ਦੇਖੋ, ਲੋਕ ਤੇ ਸਹੀ ਨਜ਼ਰ ਨਾਲ ਦੇਖਦੇ ਨੇ, ਪਰ ਜਿਹੜੇ ਨੇਤਾ ਲੋਕ ਨੇ ਨਾ, ਉਹਨਾਂ ਦੇ ਭਾਵੇਂ ਉਹ ਕਿਸਾਨ ਲੀਡਰ ਹੈ, ਮੈਂ ਉਹਨਾਂ ਨੂੰ ਕਹਾਂਗਾ ਮੰਦਬੁੱਧੀ ਕਿਸਾਨ ਲੀਡਰ, ਜਿਹੜੇ ਇਹ ਕਹਿੰਦੇ ਨੇ ਕਿਸਾਨਾਂ ਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ, ਉਹ ਲੜਦੇ ਵੀ ਨਹੀਂ।
ਲੜਨ ਦਾ ਦਮ ਵੀ ਨਹੀਂ ਹੈ। ਲੜਨ ਦਾ ਦਮ ਇਸ ਤਰ੍ਹਾਂ ਨਹੀਂ ਹੈ ਕਿ ਵੀ ਜਿਹੜਾ ਇਹ ਅੰਦੋਲਨ ਪਿੱਛੇ ਹੋਇਆ ਹੈ, ਜੇ ਸੰਸਦ 'ਚ ਵੜ ਜਾਂਦੇ ਜਾ ਕੇ ਤੇ ਵੀਹ ਸਾਲ ਤੱਕ ਸਰਕਾਰ ਨੇ ਨਹੀਂ ਸੀ ਬੋਲਣਾ। ਇਹ ਲੜਦੇ ਵੀ ਨਹੀਂ ਹੈ ਤੇ ਇਹ ਜਿਹੜਾ ਹੈ ਰਾਜਨੀਤੀ ਦੇ ਵਿੱਚ ਵੀ ਨਹੀਂ ਆਉਂਦੇ, ਵੀ ਨਹੀਂ ਆਉਣ ਦਿੰਦੇ, ਵੀ ਆਉਣ ਜੋਗੇ ਤਾਂ ਹੈ ਹੀ ਨਹੀਂ। ਦੂਜੇ ਆਉਂਦੇ ਨੇ ਤੇ ਇਹਨਾਂ ਨੂੰ ਪੀੜ ਮਾਰਦੀ ਹੈ, ਫਿਰ ਕਹਿੰਦੇ ਨੇ ਜੇ ਅਸੀਂ ਐ ਰਾਜਨੀਤਿਕ ਹੈ, ਕਿਸਾਨਾਂ ਨੂੰ ਰਾਜਨੀਤੀ ਦੇ ਵਿੱਚ ਨਹੀਂ ਜਾਣਾ ਚਾਹੀਦਾ। ਇਹ ਜਿਹੜੇ ਮੰਦਬੁੱਧੀ ਨੇਤਾ ਨੇ, ਇਹਨਾਂ ਮੰਦਬੁੱਧੀਆਂ ਨੇ ਹੀ ਕਿਸਾਨਾਂ ਤੋਂ ਸੱਤਿਆਨਾਸ਼ ਕਰਕੇ ਰੱਖਤਾ। ਇਸ ਕਰਕੇ ਅਸੀਂ ਤੇ ਇੱਕ ਸਖਤਾਈ ਨਾਲ ਕਦਮ ਚੱਕ ਰਹੇ ਹਾਂ, ਜੋ ਫਲ ਸਾਹਮਣੇ ਆਏਗਾ ਦੇਖੀ ਜਾਏਗੀ। ਪਰ ਹਾਂ, ਜੇ ਇੱਕ ਵਾਰੀ ਰੱਬ ਨੇ ਸਾਥ ਦਿੱਤਾ, ਬਣ ਗਏ, ਫਿਰ ਇਹਨਾਂ ਨੂੰ ਆਪਾਂ ਕਰਕੇ ਦਿਖਾ ਦਿਆਂਗੇ ਵੀ ਰਾਜਨੀਤੀ ਠੀਕ ਹੈ ਕਿ ਰਾਜਨੀਤੀ ਗਲਤ ਹੈ।
ਪਿਹੋਵੇ ਤੋਂ ਲੜਨ ਦਾ ਕੀ ਕਾਰਨ ਆ? ਤੁਸੀਂ ਸ਼ਾਹਬਾਦ ਚੜੂਨੀ ਪਿੰਡ ਦੇ ਰਹਿਣ ਵਾਲੇ ਹੋ, ਪਿਹੋਵੇ ਤੋਂ ਸੀਟ ਲੜਨ ਦਾ?
ਨਹੀਂ, ਸ਼ਾਹਬਾਦ ਤੇ ਰਿਜ਼ਰਵ ਸੀਟ ਹੈ ਤੇ ਪਿਹੋਵਾ ਜਿਹੜਾ ਹੈ ਉਹ ਸਾਡੇ ਨੇੜੇ ਦੀ ਸੀਟ ਪਿਹੋਵਾ ਹੀ ਪੈਂਦੀ ਹੈ ਤੇ ਪਿਹੋਵੇ ਦੇ ਵਿੱਚ ਅਸੀਂ ਕੰਮ ਵੀ ਬੜੇ ਕੀਤੇ ਨੇ। ਇੱਥੇ ਪਚਵੰਜਾ ਸੌ ਏਕੜ ਜ਼ਮੀਨ ਸੀ ਬੀਬੀਪੁਰ ਚਿੱਲੀ ਜਿਹਨੂੰ ਬੋਲਦੇ ਸੀ, ਦੋ ਹਜ਼ਾਰ ਇੱਕ ਦੇ ਵਿੱਚ ਅਸੀਂ ਅੰਦੋਲਨ ਲੜ ਕੇ ਛੁਡਵਾਈ ਹੈ। ਉਹਦੇ 'ਚ ਰਸਤਾ ਨਹੀਂ ਸੀ ਨਿਕਲਦਾ, ਉਹਦੇ 'ਚ ਟਿਊਬਵੈੱਲ ਨਹੀਂ ਸੀ ਲੱਗਦਾ, ਉਹਦੇ 'ਚ ਕਨੈਕਸ਼ਨ ਨਹੀਂ ਸੀ ਮਿਲਦਾ, ਇੱਕ ਫਸਲ ਹੁੰਦੀ ਸੀ। ਅੱਜ ਤਿੰਨ ਫਸਲੀ ਜ਼ਮੀਨ ਹੈ, ਕਨੈਕਸ਼ਨ ਲੱਗੇ ਨੇ, ਟਿਊਬਵੈੱਲ ਲੱਗੇ ਨੇ, ਰਸਤੇ ਨਿਕਲੇ ਨੇ, ਸੜਕਾਂ ਨਿਕਲੀਆਂ ਨੇ, ਸਵਰਗ ਬਣ ਗਿਆ ਉਹਨਾਂ ਲੋਕਾਂ ਦੇ ਨਾਲ। ਉਦੋਂ ਬਾਅਦ ਇੱਥੇ ਬਹੁਤ ਜ਼ਿਆਦਾ ਜ਼ਮੀਨ ਹੈ ਮੁਸ਼ਤਰਕਾ ਮਾਲਕਾਂ, ਉਹ ਦੋ ਸਾਲ ਪਹਿਲਾਂ ਸਰਕਾਰ ਕਬਜ਼ਾ ਕਰਨ ਲੱਗੀ ਸੀ, ਉਹ ਛੁਡਵਾਈ ਹੈ। ਇੱਥੇ ਭਾਵੇਂ ਜਿਹੜਾ ਹੈ ਉਹ ਡਰੇਨ ਦੇ ਪੁਲ ਦਾ ਮੁੱਦਾ ਸੀ, ਭਾਵੇਂ ਇੱਥੇ ਕਦੇ ਫਸਲ ਵਿਕਣ ਦਾ ਮੁੱਦਾ ਹੈ, ਭਾਵੇਂ ਇੱਥੇ ਜਿਹੜਾ ਹੈ ਉਹ ਕਦੇ ਮੰਡੀ ਬੰਦ ਹੋਣ ਦਾ ਮੁੱਦਾ ਹੈ, ਭਾਵੇਂ ਇੱਥੇ ਬਿਜਲੀ ਦੇ ਮੁੱਦੇ ਨੇ, ਉਹ ਸਾਰਿਆਂ ਦੇ ਵਿੱਚ ਅਸੀਂ ਬਹੁਤ ਪਿਛਲੇ ਲੰਬੇ ਟਾਈਮ ਤੋਂ ਸੰਘਰਸ਼ ਕਰ ਰਹੇ ਹਾਂ, ਖੜ੍ਹੇ ਹਾਂ।
ਜੀ GurnamSinghCharuni ਜੀ, ਇੱਥੇ ਹੀ ਤੁਹਾਡੇ ਤੇ ਇਲਜ਼ਾਮ ਵੀ ਲੱਗਿਆ ਸੀਗਾ ਕਿ ਤੁਸੀਂ ਲੋਕ ਸਭਾ ਚੋਣਾਂ ਦੇ ਵਿੱਚ ਇਨੈਲੋ ਕੈਂਡੀਡੇਟ ਨੂੰ ਸਮਰਥਨ ਦਿੰਦੇ ਹੋ, ਹਾਲਾਂਕਿ ਕਾਫੀ ਵੱਡੀ ਜਿਹੜੀ ਕਹਿੰਦੇ ਰਕਮ ਲਈ ਹੋਏਗੀ ਤਾਂ ਜਿਹੜਾ ਸਮਰਥਨ ਦਿੱਤਾ ਗਿਆ ਸੀ।
ਦੇਖੋ, ਫਿਰ ਉਹੀ ਚੀਜ਼ ਹੈ, ਇਹ ਜਿਹੜੇ ਮੰਦਬੁੱਧੀ ਲੋਕ ਨੇ ਨਾ, ਜਾਂ ਫਿਰ ਮੇਰਾ ਦਿਲ ਤੇ ਕਰਦੇ ਇਹਨਾਂ ਨੂੰ ਹੋਰ ਕੁਝ ਬੁਰੇ ਸ਼ਬਦ ਬੋਲਾਂ, ਔਰ ਉਹ ਬੋਲਦਾ ਟੈਲੀਵਿਜ਼ਨ ਤੇ ਚੰਗਾ ਨਹੀਂ ਲੱਗਦਾ। ਇੱਥੇ ਤਿੰਨ ਕੈਂਡੀਡੇਟ ਮੁੱਖ ਤੌਰ ਤੇ ਖੜ੍ਹੇ ਸੀ, ਦੋ ਤੇ ਲਾਲਾ ਜੀ ਸੀ, ਦੋਏ ਕਾਰਪੋਰੇਟ ਦੇ ਮਾਲਕ ਸੀ, ਇੱਕ ਕਾਂਗਰਸ ਤੋਂ ਲਾਲਾ ਜੀ, ਇੱਕ ਬੀਜੇਪੀ ਤੋਂ ਲਾਲਾ ਸੀ। ਔਰ ਕਾਰਪੋਰੇਟ ਦਾ ਅਸੀਂ ਵਿਰੋਧ ਕਰ ਰਹੇ ਹਾਂ ਕਿ ਅਸੀਂ ਕਾਰਪੋਰੇਟ ਦਾ ਸਮਰਥਨ ਕਰੀਏ। ਚੌਟਾਲਾ ਇੱਕ ਸੀ ਜਿਹਨੇ ਸਾਡੇ ਅੰਦੋਲਨ ਦੇ ਵਿੱਚ ਸਮਰਥਨ ਦਿੱਤਾ ਸੀ, ਜਿਹਨੇ ਜਿਹੜਾ ਹੈ ਉਹ ਅਸਤੀਫਾ ਦਿੱਤਾ ਸੀ। ਹਾਲਾਂਕਿ ਮੇਰੀ ਚੌਟਾਲੇ ਨਾਲ ਕੋਈ ਕੋਈ ਚੰਗੀ ਨਹੀਂ ਸੀ ਬਣਦੀ, ਪਰ ਫਿਰ ਵੀ ਉਹ ਸੋਚ ਕੇ ਅਸੀਂ ਅਸੂਲਾਂ ਨੂੰ ਆਪਣੇ ਅੱਗੇ ਰੱਖ ਕੇ ਉਹਨੂੰ ਸਮਰਥਨ ਦਿੱਤਾ ਵੀ ਉਹਦਾ ਸਾਨ ਧਾਰੀਏ। ਜਿਹੜਾ ਇਹ ਕਹਿੰਦੇ ਨੇ ਪੈਸੇ ਲੈ ਲਏ, ਜਿੰਦਲ ਤੋਂ ਪੈਸੇ ਲੈ ਲਏ, ਜਿੰਦਲ ਤੇ ਖੜ੍ਹਿਆ ਆਖਰ 'ਚ ਆ ਕੇ, ਜਿੰਦਲ ਤੋਂ ਦੋ ਮਹੀਨੇ ਪਹਿਲਾਂ ਖੜ੍ਹ ਗਿਆ ਸੀ ਚੌਟਾਲਾ, ਅਸੀਂ ਵੀ ਡੇਢ ਮਹੀਨਾ ਪਹਿਲਾਂ ਸਮਰਥਨ ਕਰਤਾ ਸੀ, ਤੇ ਜਿੰਦਲ ਤੋਂ ਪੈਸੇ ਕਿਵੇਂ ਲੈ ਲਏ ਜੀ?
ਤੇ ਇਹ ਤੇ ਲੋਕਾਂ ਦਾ ਜਿਹੜਾ ਹੈ, ਜਿਹੜਾ ਮੂੰਹ ਚ ਆਉਂਦਾ ਹੈ ਉਹ ਬੋਲ ਦਿੰਦੇ ਨੇ, ਉਹਨਾਂ ਨੂੰ ਅੰਦਰਲੀ ਗੱਲ ਦਾ ਪਤਾ ਨਹੀਂ ਹੁੰਦਾ, ਨਾ ਉਹਨਾਂ ਦੀ ਸੋਚਣ ਸ਼ਕਤੀ ਕੋਈ ਇਹ ਹੈ ਕਿ ਵੀ ਉਹ ਬਹੁਤ ਗਹਿਰਾਈ ਨਾਲ ਸੋਚਦੇ।
ਮਤਲਬ ਇਹਨਾਂ ਚੀਜ਼ਾਂ ਨੂੰ ਦੇਖ ਕੇ ਹੀ ਤੁਸੀਂ ਸਮਰਥਨ ਦਿੱਤਾ ਸੀਗਾ ਕਿ ਜੇ ਕਾਰਪੋਰੇਟ ਨੂੰ ਹੀ ਦੇਣਾ ਤਾਂ ਇਸ ਤੋਂ ਨਾ ਹੀ ਚੰਗਾ, ਤੇ ਜੇ ਸਹੀ ਲੱਗਿਆ ਤਾਂ ਉਹਨੂੰ ਹੀ ਜਿਹੜਾ ਸਮਰਥਨ ਦੇ ਦੇਣਾ।
ਜਿਵੇਂ ਨਹੀਂ, ਮੈਂ ਇਹ ਕਹਿ ਰਿਹਾ ਵਾਂ, ਜਿਹੜਾ ਸਾਡੇ ਵਾਸਤੇ ਖੜਿਆ ਭਾਵੇਂ ਉਹਦੇ ਕੋਲ ਕਿੰਨੀ ਵੋਟ ਪਵੇ, ਇਹ ਮਤਲਬ ਨਹੀਂ ਹੈ ਕਿ ਉਹ ਹਾਰੇਗਾ ਤੇ ਫਿਰ ਅਸੀਂ ਭੱਜ ਜਾਈਏ, ਇਹ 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 ਮਤਲਬ ਨਹੀਂ ਹੈ।
ਜੀ
ਉਹ ਸਵਾਲ ਇਸ ਚੀਜ਼ ਦਾ ਹੈ ਕਿ ਉਹਨੇ ਸਾਡੇ ਤੇ ਅਹਿਸਾਨ ਕੀਤਾ, ਅਸੀਂ ਉਹਦਾ ਦੁੱਗਣਾ ਕਰਕੇ ਤਾਰਾਂਗੇ। ਅਸੀਂ ਤਾਰਿਆ ਉਹਦਾ ਜਿਹੜਾ ਸਾਡਾ ਫਰਜ਼ ਬਣਦਾ ਸੀ। ਪਰ ਇਹ ਇਹਦਾ ਇਹ ਤੇ ਕਾਂਗਰਸ ਵਾਲਿਆਂ ਨੂੰ ਬਹੁਤ ਜ਼ਿਆਦਾ ਪੀੜ ਹੁੰਦੀ ਹੈ। ਇਹ ਕਾਂਗਰਸ ਵਾਲਿਆਂ ਨੇ ਕਹਿਣਾ ਸ਼ੁਰੂ ਕਰਤਾ ਜੀ ਇਹਨਾਂ ਨੇ ਬੀਜੇਪੀ ਤੋਂ ਪੈਸੇ ਲੈ ਲਏ। ਕਾਂਗਰਸ ਵਾਲਿਆਂ ਨੂੰ ਪੀੜ ਜ਼ਿਆਦਾ ਹੈ। ਹੁਣ ਵੀ ਕਾਂਗਰਸ ਵਾਲਿਆਂ ਨੂੰ ਪੀੜ ਹੈ, ਹੁਣ ਵੀ ਕਾਂਗਰਸ ਵਾਲੇ ਕਹਿੰਦੇ ਨੇ ਜੀ ਬੀਜੇਪੀ ਦੀ ਵੋਟ ਕੱਟਣਗੇ।
ਬਿਲਕੁਲ, ਜੇ ਤੁਸੀਂ ਇਕੱਲੇ ਹੀ ਮਤਲਬ ਚੋਣ ਲੜੋਗੇ ਤਾਂ ਲੱਗਦਾ ਨਹੀਂ ਫਿਰ ਬੀਜੇਪੀ ਨੂੰ ਹੀ ਸਮਰਥਨ ਮਿਲੇਗਾ?
ਮੈਂ ਕਹਿੰਦਾ ਫਿਰ ਜੇ ਇੰਨਾ ਕਾਂਗਰਸ ਨੂੰ ਫਿਕਰ ਹੈ, ਇੰਨਾ ਕਾਂਗਰਸ ਦੇ ਜਿਹੜੇ ਦਲਾਲ ਨੇ ਜੇ ਉਹਨਾਂ ਨੂੰ ਫਿਕਰ ਹੈ, ਫਿਰ ਉਹ ਸਮਝੌਤਾ ਕਰ ਲੈਣ ਕਾਂਗਰਸ ਸਾਡੇ ਨਾਲ। ਮੂੰਹ ਦੁਖਦਾ ਉਹਨਾਂ ਦਾ, ਢਿੱਡ ਪੀੜ ਉਹਨਾਂ ਨੂੰ।
ਮਤਲਬ ਕਿ ਇਨ ਫਿਊਚਰ ਤੁਸੀਂ ਸਮਝੌਤਾ ਕਰ ਸਕਦੇ ਹੋ ਜਾਂ ਆਜ਼ਾਦ ਹੀ ਲੜੋਗੇ ਫਿਰ?
ਉਸ ਨਹੀਂ ਨਹੀਂ ਅਸੀਂ ਸਮਝੌਤੇ 'ਚ ਸਾਡੀ ਅਸੀਂ ਪਾਰਟੀ ਹੈ ਨਾ ਸਾਡੀ, ਸਾਡੀ ਪਾਰਟੀ ਨਾਲ ਸਮਝੌਤਾ ਕਰ ਲੈ।
ਜੀ
ਤੇ ਜੇ ਇਹਨਾਂ ਨੂੰ ਇਹ ਸਮਝੌਤਾ ਤੇ ਕਰਦੇ ਨਹੀਂ। ਇੱਕ ਮੈਂ ਹੋਰ ਦੱਸਾਂ, ਇਹਨਾਂ ਦਾ ਜਿਹੜਾ ਲੀਡਰ ਹੈ ਨਾ ਹੁੱਡਾ, ਉਹ ਇਹਨਾਂ ਕਾਂਗਰਸ ਵਾਲਾ ਤੇ ਬੇੜਾ ਗਰਕ ਕਰਕੇ ਛੱਡੇਗਾ।
ਜੀ
ਉਹ ਇਹਨਾਂ ਤੇ ਬੇੜਾ ਗਰਕ ਕਰਕੇ ਛੱਡੇਗਾ। ਪਿਛਲੇ ਇਲੈਕਸ਼ਨ 'ਚ ਕੀਤਾ, ਪਿਛਲੇ ਇਲੈਕਸ਼ਨ 'ਚ ਜਿਹੜੀਆਂ ਪੰਜ ਸੀਟਾਂ ਬੀਜੇਪੀ ਦੀ ਆਈਆਂ ਨਾ, ਇਹ ਹੁੱਡਾ ਦੀ ਵਜ੍ਹਾ ਨਾਲ ਆਈਆਂ ਨੇ, ਨਹੀਂ ਤੇ ਇੱਕ ਸੀਟ ਆਣੀ ਸੀ ਫਰੀਦਾਬਾਦ ਦੀ ਉਹਨਾਂ ਕੋਲ। ਜੇ ਚੌਟਾਲੇ ਨਾਲ ਸਮਝੌਤਾ ਕਰਦਾ, ਇੱਕ ਸੀਟ ਚੌਟਾਲੇ ਨੂੰ ਦਿੰਦਾ, ਇੱਕ ਸੀਟ ਸਾਨੂੰ ਦਿੰਦਾ, ਤੇ ਨੌ ਸੀਟਾਂ ਵੀ ਕਾਂਗਰਸ ਦੀ ਆਉਣੀਆਂ ਸੀ। ਹੁਣ ਫੇਰ ਇਹ ਬੇੜਾ ਗਰਕ ਕਰਕੇ ਛੱਡੇਗਾ। ਹੁੱਡਾ ਦੇ ਮਨ 'ਚ ਇਹ ਹੈ ਕਿ ਵੀ ਚਾਲੀ ਪੰਤਾਲੀ ਸੀਟ ਆਣੀ ਚਾਹੀਦੀ ਹੈ ਕਾਂਗਰਸ ਦੀ। ਕਾਂਗਰਸ ਦੀ ਜੇ ਸੱਠ ਸੀਟ ਆ ਗਈ ਤੇ ਫਿਰ ਕਾਂਗਰਸ ਹੁੱਡਾ ਨੂੰ ਸੀਐਮ ਨਹੀਂ ਬਣਾਏਗੀ। ਉਹਦੇ ਦਿਮਾਗ 'ਚ ਇਹ ਬੈਠੀ ਹੋਈ ਹੈ। ਇਹ ਸੋਚ ਨੇ ਹੁੱਡਾ ਦਾ ਬੇੜਾ ਗਰਕ ਕਰਤਾ। ਤੇ ਮੈਨੂੰ ਤੇ ਇਹ ਲੱਗਦਾ ਵੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਕਿਤੇ ਅੰਦਰ ਵੀ ਨਾ ਚਲਾ ਜਾਏ।
ਜੀ ਗੁਰਨਾਮ ਸਿੰਘ ਚੜੂਨੀ ਜੀ, ਇੱਥੇ ਤਾਂ ਇਹ ਵੀ ਦੇਖਣ ਨੂੰ ਮਿਲਿਆ ਕਿ ਤੁਸੀਂ ਇਕੱਲੇ ਸੀਟ ਤੇ ਲੜੋਗੇ ਜਾਂ ਤੁਸੀਂ ਆਪਣੀਆਂ ਹੋਰ ਸੀਟਾਂ ਤੇ ਵੀ ਆਪਣੇ ਕੈਂਡੀਡੇਟ ਖੜੇ ਕਰੋਗੇ?
ਹਾਂ,
ਕਿਉਂਕਿ ਜੇ ਤੁਸੀਂ ਇਕੱਲੇ ਲੜਦੇ ਹੋ ਤਾਂ ਤੁਹਾਨੂੰ ਨਹੀਂ ਲੱਗਦਾ, ਜਿਵੇਂ ਮੈਂ ਮੈਂ ਕਿਹਾ ਪਹਿਲਾਂ ਹੀ ਕਿਹਾ ਕਿ ਕੀ ਕਰ ਸਕਦੇ ਹੋ ਇਕੱਲੇ ਤੁਸੀਂ?
ਦੇਖੋ, ਸਾਡਾ ਪਹਿਲੀ ਗੱਲ ਤੇ ਇਹ ਹੈ ਕਿ ਵੀ ਹੋ ਸਕਦਾ ਤੀਸਰਾ ਮੋਰਚਾ ਬਣੇ
ਜੀ
ਤੇ ਅਸੀਂ ਗੱਲਬਾਤ ਸ਼ੁਰੂ ਕਰਨ ਵਾਲੇ ਆ, ਤੇ ਸ਼ਾਇਦ ਚੌਟਾਲਾ ਤੇ ਜਿਹੜਾ ਉਹ ਬੀਐਸਪੀ ਇਕੱਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਇੱਕ ਦੋ ਦਿਨ ਚ ਸ਼ੁਰੂ ਹੋ ਜਾਏਗੀ ਸਾਡੀ, ਤੇ ਹੋ ਸਕਦਾ ਉਹਨਾਂ ਦੇ ਨਾਲ ਸਮਝੌਤਾ ਹੋ ਜਾਏ। ਸਮਝੌਤਾ ਹੋ ਜਾਏ ਫਿਰ ਤੇ ਸੀਟਾਂ ਬੰਡਵਾਰੇ ਆਉਣੀਆਂ ਨੇ, ਜਾਂ ਹੋਰ ਵੀ ਜਿੰਨੇ ਜਿੰਨੇ ਬੀਜੇਪੀ ਨੂੰ ਤੇ ਕਾਂਗਰਸ ਨੂੰ ਛੱਡ ਕੇ ਜਿੰਨੇ ਇਕੱਠੇ ਹੋ ਸਕਦੇ ਆ।
ਜੀ ਜੀ, ਮਤਲਬ ਸਮਰਥਨ ਤੁਹਾਡਾ ਉਹਨਾਂ ਨੂੰ ਰਹੇਗਾ ਫਿਰ?
ਨਹੀਂ, ਸਮਰਥਨ ਨਹੀਂ ਰਹੇਗਾ, ਸਮਝੌਤਾ ਰਹੇਗਾ ਸੀਟਾਂ ਦੇ।
ਸਮਝੌਤਾ। ਜੀ,
ਤੇ ਜੇ ਨਾ ਸਮਝੌਤਾ ਹੋਇਆ ਫਿਰ ਆਪਾਂ ਪੂਰੇ ਹਰਿਆਣਾ 'ਚ ਖੜੇ ਕਰਾਂਗੇ, ਆਪਣੇ
ਫਿਰ ਤੁਸੀਂ ਆਪਣੇ ਕੈਂਡੀਡੇਟ ਖੜੇ ਕਰ।
ਸਾਰੇ ਹਰਿਆਣਾ 'ਚ ਖੜੇ ਕਰਾਂਗੇ।
ਪਰ ਇੱਥੇ ਵੀ ਸਵਾਲ ਖੜਾ ਹੁੰਦਾ ਆ ਕਿ ਬਾਅਦ ਵਿੱਚ ਭੇਵੇ ਭੇਵੇ ਦੇ ਲੋਕ ਆ ਜਿਹੜੀਆਂ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਉਹਨਾਂ ਨੂੰ ਸ਼ਾਹਬਾਦ ਜਾਣਾ ਪਿਆ ਕਰੇਗਾ ਤੁਹਾਡੇ?
ਪਹਿਲੀ ਗੱਲ ਤੇ ਆਹ ਸ਼ਾਹਬਾਦ ਰਿਹਾ, ਸ਼ਾਹਬਾਦ ਤੋਂ ਹੀ ਮੇਰਾ ਪਿੰਡ ਹੈ, ਪਹਿਲੀ ਗੱਲ। ਤੇ ਦੂਜੀ ਗੱਲ, ਮੈਂ ਭੇਵੇ ਦੇ ਵਿੱਚ ਤੇ ਮੇਰਾ ਅੱਧਾ ਟਾਈਮ ਭੇਵੇ 'ਚ ਨਿਕਲਦਾ ਪਹਿਲਾਂ ਵੀ ਪਹਿਲਾਂ ਵੀ ਜਦੋਂ ਮੈਂ ਐਮ ਐਲ ਏ ਨਹੀਂ। ਤੇ ਤੀਜੀ ਗੱਲ ਇਹ ਵੀ ਮੈਂ ਤੇ ਮਕਾਨ ਲੈਣ ਲੱਗਿਆ, ਮੈਂ ਇੱਥੇ ਇੱਥੇ ਹੀ ਰਹਾਂਗਾ, ਇੱਥੇ ਹੀ ਰਹਾਂਗਾ। ਤੇ ਭੇਵੇ ਨਾਲ ਤੇ ਮੇਰਾ ਉਹ ਰਿਸ਼ਤਾ, ਮੈਂ ਇਹ ਕਹਿ ਰਿਹਾ ਵਾਂ ਜਿੰਨੇ ਕੰਮ ਮੈਂ ਭੇਵੇ 'ਚ ਕਰਾਏ ਨੇ, ਇਹ ਸਾਰੇ ਕੰਮਾਂ ਦੇ ਵਿੱਚ ਜਿੰਨੇ ਇੱਥੋਂ ਦੇ ਭੇਵੇ ਦੇ ਲੀਡਰ ਨੇ, ਏ ਬੀ ਸੀ ਕਿਸੇ ਪਾਰਟੀ ਦੇ, ਕੋਈ ਇੱਕ ਬੰਦਾ ਵੀ ਜਨਤਾ ਦੇ ਨਾਲ ਨਹੀਂ ਖੜਿਆ। ਭਾਵੇਂ ਆ ਡਰੇਨ ਦੇ ਪੁਲ ਦਾ ਮੁੱਦਾ ਸੀ, ਸਾਡੀ ਟੀਮ ਲੜਦੀ ਰਹੀ ਹੈ, ਕੋਈ ਨੇਤਾ ਵਿੱਚ ਨਹੀਂ ਆਇਆ। ਬੀਬੀਪੁਰ ਝੀਲ ਦਾ ਮੁੱਦਾ ਸੀ, ਕੋਈ ਨੇਤਾ ਵਿੱਚ ਨਹੀਂ ਆਇਆ। ਮੰਡੀ ਦਾ ਮੁੱਦਾ ਸੀ, ਬੰਦ ਲੱਗੇ ਸੀ ਕਰਨ, ਕੋਈ ਨੇਤਾ ਵਿੱਚ ਨਹੀਂ ਆਇਆ। ਇੱਥੇ ਬਿਜਲੀ ਦੇ ਜਿੰਨੇ ਰੌਲੇ ਹੁੰਦੇ ਨੇ, ਕੋਈ ਨੇਤਾ ਵਿੱਚ ਨਹੀਂ ਆਇਆ। ਇੱਥੇ ਤੇ ਇੱਕ ਚੀਜ਼ ਚੱਲਦੀ ਹੈ, ਇੱਥੇ ਇੱਥੇ ਤੇ ਜਿਹੜਾ ਰਾਜਨੀਤੀ ਕਰਦਾ ਉਹ ਪੈਸਾ ਕਮਾਉਣ ਵਾਸਤੇ ਰਾਜਨੀਤੀ ਕਰਦਾ ਹੈ, ਨਾ ਕਿ ਲੋਕਾਂ ਵਾਸਤੇ ਰਾਜਨੀਤੀ ਕਰਦਾ ਹੈ।
ਪਰ ਇਹ ਬੜਾ ਵੱਡਾ ਸਵਾਲ ਆ, ਕਹਿੰਦੇ ਕਿ ਜਦੋਂ ਕੋਈ ਕਿਸੇ ਸੀਟ ਤੇ ਜਿੱਤ ਜਾਂਦਾ ਆ ਤਾਂ ਫਿਰ ਉਹ ਸੀਟ ਜੋਗਾ ਹੀ ਹੋ ਕੇ ਬਹਿ ਜਾਂਦਾ, ਕੁਰਸੀ ਹੀ ਦਿਸਦੀ ਆ, ਕੰਮ ਤਾਂ ਫਿਰ ਰੋਕੀ ਜਾਂਦਾ।
ਇਹੀ ਬਿਮਾਰੀ ਤੇ ਹੈ, ਇਸੇ ਬਿਮਾਰੀ ਨੂੰ ਤੋੜਨ ਵਾਸਤੇ ਤੇ ਅਸੀਂ ਆ ਰਹੇ ਹਾਂ, ਇਸੇ ਬਿਮਾਰੀ ਦਾ ਇਲਾਜ ਕਰਨ ਵਾਸਤੇ ਅਸੀਂ ਆ ਰਹੇ ਹਾਂ। ਬਿਮਾਰੀ ਜਿੱਥੇ ਹੈ ਉੱਥੇ ਹੀ ਇਲਾਜ ਕਰਨਾ ਪਏਗਾ। ਬਿਮਾਰੀ ਕਿਤੇ ਹੋਰ, ਆਪਾਂ ਇਲਾਜ ਕਿਤੇ ਹੋਰ ਢੂੰਡਦੇ ਹਾਂ। ਆਪਾਂ ਇਲਾਜ ਢੂੰਡਦੇ ਗਏ ਬੀਜੇਪੀ ਬਹੁਤ ਭ੍ਰਸ਼ਟ ਸਰਕਾਰ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਕਿਹਾ ਆਪਾਂ ਨੇ ਵੀ ਬੀਜੇਪੀ ਬਹੁਤ ਭ੍ਰਸ਼ਟ ਸਰਕਾਰ ਹੈ, ਬੀਜੇਪੀ ਨੂੰ ਕਾਂਗਰਸ ਹਰਾ ਸਕਦੀ ਹੈ, ਇਹਨੂੰ ਹਰਾਓ। ਉਹਨੂੰ ਜਿਹੜੀ ਹੈ ਬੀਜੇਪੀ ਹਰਾ ਸਕਦੀ ਹੈ, ਬੀਜੇਪੀ ਨੂੰ ਵੋਟ ਪਾਤੇ। ਹੁਣ ਕਹਿੰਦੇ ਨੇ ਬੀਜੇਪੀ ਬੜੀ ਗੰਦੀ ਪਾਰਟੀ ਹੈ, ਬੀਜੇਪੀ ਨੂੰ ਹਰਾਓ ਤੇ ਕਾਂਗਰਸ ਨੂੰ ਜਿਤਾ ਦਿਓ। ਜਿੱਥੇ ਬਿਮਾਰੀ ਹੈ, ਬਿਮਾਰੀ ਇਹ ਹੈ ਕਿ ਦੋਵੇਂ ਇੱਕੋ ਥਾਲੀ ਦੇ ਚੱਟੇ ਬੱਟੇ ਨੇ, ਦੋਵੇਂ ਭ੍ਰਸ਼ਟ ਨੇ। ਜਿਹੜੇ ਦਾ ਰਾਜ ਆ ਜੇ, ਹੁਣ ਇਹਦਾ ਰਾਜ ਆ ਗਿਆ ਫਰਜ਼ ਕਰੋ ਬੀਜੇਪੀ ਦਾ, ਹੁਣ ਤੁਸੀਂ ਭੇਵੇ ਦੇ ਵਿੱਚ ਕੋਈ ਥਾਣਾ, ਕੋਈ ਤਹਿਸੀਲ, ਕੋਈ ਕੋਈ ਹੋਰ ਸਰਕਾਰੀ ਜਗ੍ਹਾ ਬਿਨਾਂ ਪੈਸੇ ਤੋਂ ਕੰਮ ਕਰਾ ਕੇ ਦਿਖਾ ਦਿਓ। ਹਾਲ ਇਹ ਹੋ ਗਈ ਹੈ, ਪੈਸੇ ਤੋਂ ਸੱਤਾ, ਸੱਤਾ ਤੋਂ ਪੈਸਾ। ਇਹ ਬਿਜ਼ਨਸ ਨਹੀਂ ਹੈ, ਪਰ ਬਿਜ਼ਨਸ ਬਣਾ ਲਿਆ। ਹੁਣ ਜਿਹੜੇ ਜੇ ਥਾਣੇਦਾਰ ਪੰਜਾਹ ਲੱਖ ਦੇ ਕੇ ਲੱਗੇਗਾ ਤੇ ਫਿਰ ਉਹ ਕਰੋੜ ਕਮਾਏਗਾ, ਜੇ ਐਸ ਪੀ ਕਰੋੜ ਦੇ ਕੇ ਲੱਗੇਗਾ ਤੇ ਉਹ ਦੋ ਕਰੋੜ ਕਮਾਏਗਾ, ਤਹਿਸੀਲਦਾਰ ਕਰੋੜ ਦੇ ਕੇ ਲੱਗੇਗਾ ਤੇ ਉਹ ਦੋ ਕਰੋੜ ਕਮਾਏਗਾ। ਇਹ ਚੱਲ ਰਿਹਾ ਆਪਣੇ ਦੇਸ਼ ਦੇ ਵਿੱਚ, ਤੇ ਇਸ ਦੇਸ਼ ਨੂੰ ਦਾ ਬੇੜਾ ਗਰਕ ਹੋਏਗਾ ਜੇ ਚੰਗੇ ਲੋਕ ਅੱਗੇ ਨਾ ਆਏ। ਤੇ ਚੰਗੇ ਲੋਕ ਮਤਲਬ ਜੇ ਚੰਗੇ ਲੋਕ ਰਾਜਨੀਤੀ ਦੇ ਵਿੱਚ ਨਹੀਂ ਆਉਂਦੇ, ਜਿਵੇਂ ਕਹਿੰਦੇ ਨੇ ਉਹਨਾਂ ਨਾਲ ਕਿਸਾਨੀ ਨਾਲ ਰਾਜਨੀਤੀ ਨਹੀਂ ਕਰਨੀ ਚਾਹੀਦੀ, ਜੇ ਚੰਗੇ ਲੋਕ ਨੇ ਰਾਜਨੀਤੀ ਦੇ ਵਿੱਚ ਨਹੀਂ ਆਉਂਦੇ ਤੇ ਮਾੜੇ ਲੋਕ ਤੁਹਾਡੇ ਤੇ ਰਾਜ ਕਰਨਗੇ।
ਚੜੂਨੀ ਸਾਹਿਬ, ਕਿਸਾਨ ਨੇਤਾ ਦੇ ਤੌਰ ਤੇ ਵਿਚਰੇ ਹੈਗੇ, ਐਮਐਸਪੀ ਦੀ ਲੜਾਈ ਵੀ ਲੜਦੇ ਰਹੇ ਹੋ, ਤਾਂ ਹੁਣ ਤੁਸੀਂ ਚੋਣ ਪ੍ਰਚਾਰ ਕਰਕੇ ਆਪਣਾ ਇੱਕ ਪਿਹੋਵੇ ਤੋਂ ਸੀਟ ਲੜਨ ਜਾ ਰਹੇ ਹੋ, ਤਾਂ ਐਮਐਸਪੀ ਤੇ ਕੀ ਕਹਿਣਾ ਚਾਹੋਗੇ? ਐਮਐਸਪੀ ਤੇ ਵੀ ਕੋਈ ਤੁਹਾਡਾ ਮੈਨੀਫੈਸਟੋ ਰਹੇਗਾ ਕਿ ਕਿਸਾਨਾਂ ਨੂੰ ਖਾਸ ਤੌਰ ਤੇ ਇਸ ਤੇ ਵੀ ਜਿਹੜਾ?
ਦੇਖੋ, ਐਮਐਸਪੀ ਤੇ ਮੈਂ ਐਮਐਸਪੀ ਦਾ ਸਾਡੇ ਮੈਨੀਫੈਸਟੋ ਦੇ ਵਿੱਚ ਹੈ ਸੀ ਕਿ ਅਸੀਂ ਟੋਟਲ ਫਸਲਾਂ ਜਿਹੜੀ ਹੈ ਹਰਿਆਣਾ ਸਰਕਾਰ ਆਪਣੇ ਲੈਵਲ ਤੇ ਖਰੀਦੇਗੀ, ਸਰਕਾਰ ਸੈਂਟਰ ਖਰੀਦੇ ਨਾ ਖਰੀਦੇ। ਤੇ ਸਾਡੇ ਆਰਡਰ, ਸਾਡੇ ਜਿਹੜਾ ਅਲਾਉਂਸ ਤੋਂ ਡਰਦਿਆਂ, ਸਾਡਾ ਰਾਜਨੀਤੀ ਦੇ ਵਿੱਚ ਪੈਰ ਰੱਖਦਿਆਂ ਹੀ ਹਰਿਆਣਾ ਸਰਕਾਰ ਤੇ ਅਸਰ ਪਿਆ ਕਿ ਹਰਿਆਣਾ ਸਰਕਾਰ ਨੇ ਪਹਿਲਾਂ ਹੀ ਅਲਾਉਂਸ ਕਰਤਾ।
ਤੇ ਕਿੰਨੀਆਂ ਫਸਲਾਂ ਤੇ ਫਿਰ ਐਮਐਸਪੀ ਲਿੱਤੀ ਜਾਏਗੀ? ਜਦੋਂ ਕਿਤੇ ਦੇਖਿਆ ਜਾਵੇ ਤਾਂ ਸੂਰਜਮੁਖੀ ਲਈ ਤੁਸੀਂ ਵੀ ਸੜਕਾਂ ਤੇ ਉਤਰਦੇ ਹੋ ਖਰੀਦਦਾਰੀ ਨੂੰ ਲੈ ਕੇ, ਤਾਂ ਹੁਣ ਕੀ ਲੱਗਦਾ ਕਿੰਨੀਆਂ ਫਸਲਾਂ ਤੇ ਜਿਹੜੀ ਐਮਐਸਪੀ?
ਜਿੰਨੀ ਹਰਿਆਣਾ ਜਿੰਨੀ ਫਸਲਾਂ ਹਰਿਆਣੇ 'ਚ ਪੈਦਾ ਹੁੰਦੀਆਂ ਨੇ, ਤੇਈ ਫਸਲਾਂ ਹਰਿਆਣੇ 'ਚ ਪੈਦਾ ਨਹੀਂ ਹੁੰਦੀਆਂ, ਹਰਿਆਣੇ 'ਚ ਚੌਦਾਂ ਪੰਦਰਾਂ ਇੰਨੀ ਫਸਲਾਂ ਪੈਦਾ ਹੁੰਦੀਆਂ ਨੇ, ਪਰ ਜਿੰਨੀ ਫਸਲਾਂ ਅਸੀਂ ਪੈਦਾ ਹੁੰਦੀਆਂ ਨੇ ਹਰਿਆਣੇ 'ਚ, ਉਹ ਸਾਰੀ ਦੀ ਸਾਰੀ ਐਮਐਸਪੀ ਤੇ ਵਿਕੇਗੀ ਤਾਂ ਸਰਕਾਰ ਖਰੀਦੇਗੀ।
ਜੀ,
ਐਮਐਸਪੀ ਤੋਂ ਘੱਟ ਨਹੀਂ ਵਿਕੇਗੀ, ਵੱਧ ਤੇ ਕੋਈ ਖਰੀਦੇ, ਠੀਕ ਹੈ।
ਤੁਹਾਨੂੰ ਲੱਗਦਾ ਕਿ ਹੁਣ ਖਰੀਦ ਸਕਦੀ ਹੈ ਫਿਰ ਚੌਦਾਂ ਫਸਲਾਂ ਤੇ ਸਰਕਾਰ ਤਿਆਰ ਹੈ?
ਪਰ
ਜੇ ਇਸ ਤਰ੍ਹਾਂ ਜੇ ਤਿਆਰ ਹੁੰਦੀ ਹੈ ਤਾਂ ਤੁਹਾਨੂੰ ਨਹੀਂ ਲੱਗਦਾ ਸ਼ੰਭੂ ਮੋਰਚਾ ਫਿਰ ਚੱਕਿਆ ਜਾਣਾ ਚਾਹੀਦਾ? ਖਾਸ ਤੌਰ ਤੇ ਲੜਾਈ ਤਾਂ ਉਹ ਵੀ ਐਮਐਸਪੀ ਦੀ ਹੈ
ਨਹੀਂ, ਸ਼ੰਭੂ ਮੋਰਚਾ ਦੇ ਫਿਰ ਉਹ ਪੰਜਾਬ 'ਚ ਵੀ ਹੈ ਮੈਟਰ ਹੈ ਨਾ, ਉਹ ਤਾਂ ਕਹਿੰਦੇ ਨੇ ਸਾਰੇ ਦੇਸ਼ ਦਾ ਕਰਵਾਉਣਾ ਅਸੀਂ, ਤੇ ਅੱਜ ਤੇ ਹਰਿਆਣੇ ਦਾ ਹੋਇਆ ਹੈ ਨਾ, ਬਾਕੀ ਸਰਕਾਰਾਂ ਨੂੰ ਵੀ ਆਪਣੇ ਲੈਵਲ ਤੇ ਕਰਨਾ ਚਾਹੀਦਾ ਹੈ।
ਜੀ।
ਤੇ ਬਾਕੀ ਇਹ ਹੈ ਕਿ ਵੀ ਇਹਨਾਂ ਨੇ ਸਾਡੇ ਰਾਜਨੀਤੀ ਦੇ ਵਿੱਚ ਪੈਰ ਰੱਖਦਿਆਂ ਹੀ ਜਿਹੜਾ ਹੈ, ਜਿਹੜਾ ਅਸੀਂ ਮਤਲਬ ਦੁਖਦੀ ਰਗ ਤੇ ਨਾ ਤੇ ਹੱਥ ਰੱਖਿਆ ਹੈ ਵੀ ਹਰਿਆਣਾ ਸਰਕਾਰ ਖਰੀਦੇਗੀ, ਅਸੀਂ ਖਰੀਦਾਂਗੇ, ਤੇ ਇਹਨਾਂ ਨੇ ਪਹਿਲਾਂ ਹੀ ਅਨਾਉਂਸ ਕਰਤਾ।
ਮਤਲਬ ਉਹਨਾਂ ਨੂੰ ਲੱਗਦਾ ਕਿ ਗੁਰਨਾਮ ਸਿੰਘ ਚੜੂਨੀ ਜੇ ਸੀਟ ਜਿੱਤ ਜਾਂਦੇ ਨੇ ਤਾਂ ਸਾਰੇ ਹੀ ਕੰਮ ਕਰਵਾ ਦੇਣਗੇ।
ਦੇਖੋ, ਇਹ ਜਿਹੜਾ ਹੈ ਨਾ, ਇਹ ਭਾਵੇਂ ਕਾਂਗਰਸ ਹੈ ਤੇ ਭਾਵੇਂ ਬੀਜੇਪੀ ਹੈ, ਦੋਵਾਂ ਨੂੰ ਇੱਕ ਡਰ ਹੈ ਵੀ ਜੇ ਇਹ ਰਾਜਨੀਤੀ ਦੇ ਵਿੱਚ ਆ ਗਏ ਤੇ ਇਹ ਰਾਜਨੀਤੀ ਦੇ ਮਾਇਨੇ ਬਦਲ ਦੇਗਾ। ਰਾਜਨੀਤੀ ਲੋਕ ਪੈਸੇ ਵਾਸਤੇ ਕਰਦੇ ਨੇ, ਅਸੀਂ ਲੋਕਾਂ ਵਾਸਤੇ ਕਰਨੀ ਹੈ।
ਜੀ ਸਰ, ਛੋਟੂ ਰਾਮ ਵਾਂਗੂ ਹੀ ਫਿਰ ਰਾਜਨੀਤੀ ਕੀਤੀ ਜਾਏਗੀ ਜਿਵੇਂ ਉਹਨਾਂ ਨੇ ਕੀਤੀ ਸੀ, ਕਿਸਾਨਾਂ ਦੇ ਹੱਕਾਂ ਦੇ ਲਈ ਹਮੇਸ਼ਾ ਹੀ ਡਟੇ ਰਹਿੰਦੇ
ਮੈਂ ਮੈਂ ਇਹ ਕਹਿ ਰਿਹਾ ਵਾਂ ਕਿ ਉਹ ਉਸ ਮਰਜ਼ੀ ਤੇ ਉਸ ਮਾਲਕ ਦੀ ਹੁੰਦੀ ਹੈ, ਪਰ ਜੇ ਇੱਕ ਵਾਰੀ ਉਹਦੀ ਕਿਰਪਾ ਹੋ ਜੇ, ਅੱਗੇ ਤੇ ਕਰਨਾ ਤਾਂ ਉਹਨੇ, ਪਰ ਮੇਰੀ ਜਿਹੜੀ ਸੋਚਣੀ ਹੈ, ਮੇਰੀ ਸੋਚਣੀ ਇਹ ਹੈ ਕਿ ਵੀ ਇੱਕ ਵਾਰੀ ਇਹਨਾਂ ਨੂੰ ਉਹ ਕੁਝ ਕਰਕੇ ਦਿਖਾ ਦਿਆਂਗਾ ਜਿਹੜਾ ਦੀ ਉਮੀਦ ਵੀ ਨਹੀਂ ਕਰਦੇ।
ਜੀ। ਜੀ, ਇਸੇ ਹੀ ਭਰੋਸੇ ਦੇ ਨਾਲ ਚੱਲੇ ਹੋ।
ਇਹ ਜਿਹੜਾ ਭ੍ਰਸ਼ਟ ਇਹ ਜਿਹੜਾ ਭ੍ਰਸ਼ਟਾਚਾਰ ਹੈ ਨਾ, ਜਿਹੜਾ ਥਾਣੇਦਾਰ ਪੈਸੇ ਲੈ ਕੇ ਕੰਮ ਕਰਦਾ, ਤਹਿਸੀਲਦਾਰ ਪੈਸੇ ਲੈ ਕੇ ਕੰਮ ਕਰਦਾ, ਹਰ ਬੰਦਾ ਪੈਸੇ ਲੈ ਕੇ ਕੰਮ ਕਰਦਾ। ਕਿਉਂ ਵਪਾਰ ਹੈ? ਕਿੱਥੇ ਮਰ ਕਿੱਥੇ ਮਰ ਗਈ ਸਰਕਾਰ?
ਭ੍ਰਿਸ਼ਟਾਚਾਰ।
ਤੇ ਇਹ ਖਾਲੀ ਕਾਂਗਰਸ ਬੀਜੇਪੀ ਦਾ ਰਾਜ ਨਹੀਂ, ਇਹੋ ਹੀ ਕਾਂਗਰਸ ਦੇ ਰਾਜ ਦੇ ਵਿੱਚ ਸੀ। ਤੇ ਕਿਉਂ, ਕਾਹਦੇ ਵਾਸਤੇ ਦੇਸ਼ ਉਜੜਨ ਉਜਾੜਨ ਵਾਸਤੇ ਦੇਸ਼ ਰੱਖਿਆ ਹੈ? ਪੰਦਰਾਂ ਲੱਖ ਕਰੋੜ ਕਾਰਪੋਰੇਟ ਦਾ ਮਾਫ ਕਰਤਾ, ਕਿਉਂ ਇਹ ਗਰੀਬਾਂ ਦਾ ਨਹੀਂ ਕਰ ਸਕਦੇ?
ਇਹਨਾਂ ਨੂੰ ਪੰਜ ਕਿਲੋ ਅਨਾਜ ਦੇ ਕੇ ਬਸ ਵੋਟ ਲੈ ਲਈਏ, ਬਸ ਇਹ ਨਹੀਂ ਹੈ। ਇਸ ਪ੍ਰਥਾ ਨੂੰ ਜਨਤਾ ਬਦਲ ਸਕਦੀ ਹੈ। ਅਸੀਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਕਹਿਣਾ ਚਾਹਾਂਗੇ ਕਿ ਵੀ ਆ ਸੁਧਰੋ, ਜੇ ਜੇ ਇੱਕ ਸੀਟ ਵੀ ਤੁਸੀਂ ਜਿਤਾ ਦਿੰਦੇ ਹੋ ਨਾ, ਚਲੋ ਵੋਟ ਤੇ ਤੁਸੀਂ ਪਾਣੀ ਹੋਈ ਹੈ ਕਿਸੇ ਕੋਲ, ਤੁਹਾਡੇ ਘਰ ਦੇ ਕਿਸੇ ਕੰਮ ਨਹੀਂ ਹੋਣੀ, ਕਿਸੇ ਨਾ ਕਿਸੇ ਕੋਲ ਤੇ ਪਾਓਗੇ ਹੀ। ਅਸੀਂ ਤੇ ਕੋਈ ਤੁਹਾਨੂੰ ਹੁਣ ਤੇ ਡੰਡੇ ਖਾਣ ਵਾਸਤੇ ਵੀ ਨਹੀਂ ਕਹਿ ਰਹੇ, ਹੁਣ ਤੇ ਸੜਕ ਤੇ ਬੈਠਣ ਵਾਸਤੇ ਵੀ ਨਹੀਂ ਕਹਿ ਰਹੇ, ਇੱਕ ਵੋਟ ਵਾਸਤੇ ਹੀ ਕਹਿ ਰਹੇ ਹਾਂ। ਇੱਕ ਵਾਰੀ ਤੁਸੀਂ ਪਾ ਕੇ ਦੇਖ ਲਿਓ, ਇੱਕ ਵਾਰੀ ਬਣਾ ਕੇ ਦੇਖ ਲਿਓ, ਜੇ ਭੇਵੇ ਦਾ ਨਾਂ ਵੀ ਸਾਰੇ ਦੇਸ਼ 'ਚ ਨਾ ਗੁੰਜੇ ਤਾਂ ਦੱਸਿਓ।
ਲੋਕ ਪਸੰਦ ਕਰ ਰਹੇ ਨੇ, ਤੁਹਾਨੂੰ ਲੱਗਦਾ ਉਮੀਦ ਹੈਗੀ ਆ ਪੂਰੀ ਕਿ ਪਿਹੋਵੇ 'ਚ ਤੁਸੀਂ ਜਿੱਤ ਸਕਦੇ ਹੋ?
ਦੇਖੋ, ਲੋਕ ਤੇ ਬਥੇਰੇ ਪਸੰਦ ਕਰ ਰਹੇ ਨੇ, ਪਰ ਜਿਹੜੀਆਂ ਅਫਵਾਹਾਂ ਨੇ ਜਿਹੜੀਆਂ ਅਫਵਾਹਾਂ ਨੇ ਜਿਹੜੇ ਬੀਜੇਪੀ ਦੇ ਜਿਹੜੇ IT cell ਨੇ, ਉਹ ਜਿਹੜੇ ਸਾਡੇ ਵਾਲੇ ਮਤਲਬ ਹੈ ਕੁਹਾਂਦੇ ਤੇ ਕਿਸਾਨ ਹੈ ਕਾਂਗਰਸ ਦੇ ਦੱਲੇ, ਉਹ ਉਹ ਜਿਹੜੇ ਨੇ ਉਹ ਗਲਤ ਅਫਵਾਹਾਂ ਫੈਲਾਉਂਦੇ ਨੇ, ਜਾਂ ਜਿਨ੍ਹਾਂ ਨੂੰ ਇਹ ਪੀੜ ਹੈ ਵੀ ਆਹ ਹੈ ਤੇ ਮੇਰੇ ਨਾਲ ਦਾ ਸੀ ਤੇ ਨਿਕਲ ਗਿਆ ਮੇਰੇ ਤੋਂ ਅੱਗੇ, ਉਹਨਾਂ ਨੂੰ ਤੇ ਬੜੀ ਪੀੜ ਹੁੰਦੀ ਹੈ ਨਾ ਵਿਚਾਰਿਆਂ ਨੂੰ। ਉਹਨਾਂ ਇਹ ਹੁੰਦਾ ਅੱਛਾ ਲੀਡਰ ਤੇ ਅਸੀਂ ਵੱਡੇ ਸੀ ਤੇ ਆਹ ਇਹਦੀ ਕੰਮ ਦੀ ਸਪੀਡ ਜ਼ਿਆਦਾ, ਇਹ ਅੱਗੇ ਨਿਕਲ ਗਿਆ, ਹੁਣ ਇਹਨੂੰ ਖਿੱਚ ਖਿੱਚੀਏ ਕਿਵੇਂ?
ਕਿਤੇ ਇਹ ਨਾ ਹੋਵੇ ਕਿਤੇ ਰਾਜਨੀਤੀ 'ਚ ਆਉਂਦੇ ਆਉਂਦੇ ਤੁਸੀਂ ਆਪਣੀ ਕਿਸਾਨ ਲੀਡਰ ਦੀ ਜਿਹੜੀ ਛਵੀ ਸੀ ਉਹ ਵੀ ਗਵਾ ਬੈਠੋ।
ਦੇਖੋ, ਇਹ ਤੇ ਮਾਲਕ ਜਾਣੇ, ਬੰਦੇ ਦੇ ਪ੍ਰਯਾਸ ਹੁੰਦੇ ਨੇ। ਜੇ ਇਹ ਸੋਚ ਕੇ ਬੰਦਾ ਚੱਲੇ ਫਿਰ ਤੇ ਕੋਈ ਤਰੱਕੀ ਕਰ ਹੀ ਨਹੀਂ ਸਕਦਾ ਦੁਨੀਆ ਦੇ ਵਿੱਚ। ਜੇ ਇਹ ਸੋਚ ਕੇ ਕੋਈ ਮਤਲਬ ਇਹ ਕਰਦਾ ਹੈ ਵੀ ਆ ਹੁਣ ਮੇਰੀ ਫਸਲ ਚੰਗੀ ਹੋ ਗਈ ਹੈ, ਵਧੀਆ ਹੋ ਗਈ ਹੈ, ਹੁਣ ਮੈਂ ਅਗਲੀ ਨਾ ਬੀਜਾਂ ਕਿਤੇ ਓਲੇ ਪੈ ਜਾਣ, ਇਹ ਸੋਚ ਕੇ ਤੇ ਆਪਾਂ ਖੇਤੀ ਵੀ ਨਹੀਂ ਕਰ ਸਕਦੇ। ਇਹ ਸੋਚ ਕੇ ਤੁਸੀਂ ਚੈਨਲ ਨੂੰ ਵੀ ਆਪਣੇ ਨੂੰ ਅੱਗੇ ਨਹੀਂ ਵਧਾ ਸਕਦੇ ਵੀ ਹੁਣ ਆਪਾਂ ਜਿਹੜਾ ਹੈ ਜਿਹੜਾ ਚੈਨਲ ਹੈ ਉਹ ਹਰਿਆਣੇ ਹਰਿਆਣੇ ਦਾ ਕੀਤਾ ਹੈ, ਹੁਣ ਇਹਨੂੰ ਸਟੇ ਸਾਰੇ ਦੇਸ਼ ਦਾ ਕਰੀਏ ਕਿਤੇ ਫੇਲ ਹੋ ਜੇ। ਠੀਕ ਹੈ, ਇਹ ਤੇ ਇਹ ਤੇ ਉਸ ਮਾਲਕ ਦੇ ਹੱਥ ਹੈ। ਬੰਦਾ ਕਰਮ ਕਰ ਸਕਦਾ ਹੈ, ਪ੍ਰਯਾਸ ਕਰ ਸਕਦਾ ਹੈ, ਫਲ ਉਸ ਰੱਬ ਨੇ ਦੇਣਾ ਹੈ, ਪਰ ਉਹ ਰੱਬ ਕਿਸੇ ਦੀ ਮਜ਼ਦੂਰੀ ਕੋ ਨਹੀਂ ਰੱਖਦਾ।
ਤੁਹਾਨੂੰ ਲੱਗਦਾ ਕਿ ਰਾਜਨੀਤੀ ਤੋਂ ਸਿਵਾ ਹੋਰ ਕੋਈ ਵੀ ਚਾਰਾ ਨਹੀਂ ਹੈਗਾ ਕਿਸਾਨਾਂ ਦੇ?
ਦੇਖੋ, ਜਿੰਨਾ ਸਾਡੇ 'ਚ ਬੁੱਧੀ ਹੈ, ਸਾਡੇ 'ਚ ਸਮਝ ਹੈ, ਉਹਦੇ ਮੁਤਾਬਕ ਕੋਈ ਚਾਰਾ ਹੈ ਨਹੀਂ ਇਹ ਤੋਂ ਇਲਾਵਾ। ਜਿਹੜੇ ਕਹਿੰਦੇ ਨੇ ਕਿਸਾਨਾਂ ਨੂੰ ਐ ਰਾਜਨੀਤਿਕ ਰਹਿਣਾ ਚਾਹੀਦਾ ਹੈ, ਮੇਰੇ ਖਿਆਲ ਉਹਨਾਂ ਦੀ ਤਸੱਲੀ ਹੋਲੀ ਹੋਣੀ, ਮੇਰੇ ਖਿਆਲ ਤੇ ਹੋਲੀ ਹੋਣੀ, ਜੇ ਜੇ ਬਾਕੀ ਫਿਰ ਡੁੱਬ ਕੇ ਮਰ ਜਾਣ ਕਿਤੇ। ਇੰਨਾ ਬੈਠੇ ਨਾ ਹੁਣ ਸੜਕਾਂ ਤੇ, ਪਹੁੰਚ ਗਏ ਦਿੱਲੀ, ਹੁਣ ਮੰਨੀ ਗਈ ਗੱਲ, ਹੁਣ ਕੀ ਫਾਇਦਾ ਹੈ ਫਿਰ, ਕੀ ਕੀ ਮਤਲਬ ਹੈ? ਐਵੇਂ ਬੇਵਕੂਫ ਬਣਾਉਂਦੇ ਨੇ ਦੁਨੀਆ ਦਾ। ਜੇ ਦੇਖੋ, ਸੜਕ ਦੀ ਲੜਾਈ ਵੀ ਲੜਾਂਗੇ, ਬੰਦ ਨਹੀਂ ਕਰਦੇ, ਬੰਦ ਨਹੀਂ ਕਰਦੇ। ਸੜਕ ਦੀ ਲੜਾਈ ਜੇ ਇੱਕ ਐਮ ਐਲ ਏ ਉੱਥੇ ਲੜ ਰਿਹਾ ਹੋਵੇ, ਵਿਧਾਨ ਸਭਾ ਦੇ ਅੱਗੇ ਬੈਠਾ ਹੋਵੇ ਭੁੱਖ ਹੜਤਾਲ ਤੇ, ਜਨਤਾ ਸੜਕ ਤੇ ਲੜ ਰਹੀ ਹੋਵੇ, ਤੇ ਤਾਕਤ ਚਾਰ ਗੁਣਾ ਹੋ ਗਈ।
ਬਸ ਇਹਨਾਂ ਨੂੰ ਇਹੀ ਸਮਝ ਨਹੀਂ ਆਉਂਦਾ।
ਜੀ, ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਗੁਰਨਾਮ ਸਿੰਘ ਚੜੂਨੀ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਰਾਜਨੀਤੀ ਤੋਂ ਬਿਨਾਂ ਕਿਸਾਨਾਂ ਦਾ ਵੀ ਕੋਈ ਹੱਲ ਨਹੀਂ ਜੀ। ਐਮਐਸਪੀ ਵੀ ਲੈਣੀ ਆ ਤਾਂ ਕਿਸਾਨਾਂ ਨੂੰ ਲੜਾਈ ਆਪਣੀ ਖੁਦ ਲੜਨੀ ਪਏਗੀ। ਸੋ ਜੁੜੇ ਰਹੋ Rozana Spokesman ਦੇ ਨਾਲ। ਧੰਨਵਾਦ।